ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ the city headlines ਦੇ ਨਾਲ ਤੇ ਮੈਂ ਤੁਹਾਡਾ ਆਪਣਾ ਜੈ ਕੁਮਾਰ। ਜਿਸ ਤਰ੍ਹਾਂ ਤੁਹਾਨੂੰ ਪਤਾ ਕਿ ਫਾਈਨਲੀ ਅੱਜ ਲੁਧਿਆਣਾ ਸ਼ਹਿਰ ਨੂੰ ਮੇਅਰ, ਸੀਨੀਅਰ ਡਿਪਟੀ ਮੇਅਰ ਤੇ ਜਿਹੜਾ ਮੇਅਰ ਹੈ ਉਹ ਮਿਲ ਚੁੱਕਾ। ਤਾਂ ਤੁਹਾਨੂੰ ਦੱਸ ਦਈਏ ਕਿ ਹੁਣ ਰਕੇਸ਼ ਪ੍ਰੈਸ਼ਰ ਸਾਡੇ ਨਾਲ ਮੌਜੂਦ ਨੇ, ਦੇਖ ਸਕਦੇ ਹੋ ਲੋਕਾਂ ਦਾ ਭਰਵਾਂ ਹੁੰਗਾਰਾ ਜ਼ਰੂਰ ਮਿਲ ਰਿਹਾ ਹੈ। ਸਭ ਤੋਂ ਪਹਿਲਾਂ ਬਹੁਤ ਬਹੁਤ ਮੁਬਾਰਕਾਂ ਜੀ, ਸੀਨੀਅਰ ਡਿਪਟੀ ਮੇਅਰ ਦੀ ਪੋਸਟ ਅੱਜ ਤੁਹਾਨੂੰ ਦਿੱਤੀ ਗਈ ਹੈ।
Thank you ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਚੈਨਲ ਦਾ। ਅੱਜ ਜੋ ਵੀ ਹਾਈ ਕਮਾਂਡ ਨੇ ਜ਼ਿੰਮੇਵਾਰੀ ਪਾਈ ਹੈ, ਅਰਵਿੰਦ ਕੇਜਰੀਵਾਲ ਜੀ, ਰਾਘਵ ਚੱਢਾ ਜੀ, ਸਾਰੇ ਸੀਨੀਅਰ ਉੱਪਰ ਹਾਈ ਕਮਾਂਡ, CM Bhagwant Mann ਜੀ ਨੇ, ਅਮਨ ਅਰੋੜਾ ਜੀ ਸਾਡੇ ਸੂਬਾ ਪ੍ਰਧਾਨ, ਸਾਰੇ ਮੰਤਰੀ ਸਾਹਿਬ, ਸਾਰੇ MLA ਸਾਹਿਬ ਨਾਲ ਆਏ ਆ, ਉਹ ਕੁਰਸੀ ਤੇ ਬਿਠਾ ਕੇ ਗਏ ਆ। ਇਹ ਕੁਰਸੀ ਤੇ ਬਿਠਾਉਣ ਦਾ ਮਤਲਬ ਹੁੰਦਾ ਜ਼ਿੰਮੇਵਾਰੀ ਜੀ। ਉਹ ਜ਼ਿੰਮੇਵਾਰੀ ਕਿਹੜੀ ਪਾ ਕੇ ਗਏ, ਮੈਂ ਤਨਦੇਹੀ ਨਾਲ ਜ਼ਿੰਮੇਵਾਰੀ ਨਿਭਾਊਂਗਾ, ਕਿਉਂਕਿ 25 ਸਾਲ ਹੋ ਗਏ ਪਹਿਲਾਂ ਵੀ ਮੈਂ ਸੇਵਾ ਕਰ ਰਿਹਾ ਪਬਲਿਕ ਦੀ। ਹੁਣ ਪਾਵਰ ਮਿਲਣ ਕਰਕੇ ਹੋਰ ਵਧੀਆ ਕੰਮ, ਬੜੇ ਨਵੇਂ ਪ੍ਰੋਜੈਕਟ, ਸਾਰਾ ਸ਼ਹਿਰ ਦਾ ਵਿਕਾਸ ਅਸੀਂ ਕਰਨ ਵੱਲ ਲੱਗੇ ਹੋਏ ਹਾਂ ਤੇ MLA ਪੂਰਾ ਸਾਥ ਦੇ ਰਿਹਾ, ਪਹਿਲਾਂ ਹੀ ਕੰਮ ਕਰ ਰਿਹਾ, ਅਸੀਂ ਵੀ ਨਾਲ ਰਲ ਕੇ ਸ਼ਹਿਰ ਦਾ ਵਧੀਆ ਸੁਧਾਰ ਕਰਾਂਗੇ।
ਵੈਸੇ ਬਹੁਤ ਲੰਬਾ ਸਮਾਂ ਤੋਂ ਜੁੜੇ ਹੋਏ ਹੋ, ਕੰਮ ਕਰ ਰਹੇ ਹੋ ਲਗਾਤਾਰ, ਮੁਹੱਲੇ ਨੂੰ ਵੀ ਜਾਣਦੇ ਹੋ, ਵਾਰਡ ਨੂੰ ਵੀ, ਸਭ ਕੁਝ ਜਾਣਦੇ ਹੋ ਬਤੌਰ। ਕੀ ਲੱਗਦਾ ਹੈ ਕਿ ਹੁਣ ਪਹਿਲ ਦੇ ਆਧਾਰ ਤੇ ਕਿਹੜੇ ਕੰਮ ਨੂੰ ਵੇਖੋਗੇ ਕਿ ਹੁਣ ਜਿਹੜੇ ਸਾਡੇ ਲੋਕਾਂ ਨੂੰ ਇਸ ਚੀਜ਼ ਦੀ ਸਭ ਤੋਂ ਪਹਿਲਾਂ ਜ਼ਰੂਰਤ ਹੈ?
ਹੁਣ ਮੈਂ ਮੁਹੱਲੇ ਦੇ ਨਹੀਂ ਸੋਚਣਾ, ਵਾਰਡ ਦਾ ਨਹੀਂ ਸੋਚਣਾ, ਮੈਂ ਸਾਰੇ ਸ਼ਹਿਰ ਦਾ ਸੋਚਣਾ।
ਹਰ ਇੱਕ, ਹਾਂ।
ਕਿਉਂਕਿ ਸਾਰੇ ਸ਼ਹਿਰ ਨੂੰ ਅਸੀਂ ਖੂਬਸੂਰਤ ਬਣਾਉਣਾ, ਸਾਰੇ ਸ਼ਹਿਰ ਦੀ ਤਰੱਕੀ ਕਰਨੀ ਹੈ। ਹੁਣ ਇਕੱਲਾ ਵਾਰਡ ਦੀ ਜ਼ਿੰਮੇਵਾਰੀ ਨਹੀਂ ਮੇਰੇ ਤੇ, ਵਾਰਡ ਦਾ ਮੇਰਾ 25 ਸਾਲ ਤੋਂ ਮੈਂ ਵਾਰਡ ਸੁਧਾਰ ਰਿਹਾ ਤੇ ਕੰਮ ਚਮਕਦਾ ਪਿਆ ਵਾਰਡ ਮੇਰਾ, ਕੋਈ ਕੰਮ ਪੈਂਡਿੰਗ ਨਹੀਂ ਗਾ। ਜਿਹੜਾ ਥੋੜ੍ਹਾ ਮੋਟਾ ਉਹ ਚੱਲੀ ਜਾਊਗਾ। ਅਸੀਂ ਸ਼ਹਿਰ ਵੱਲ ਧਿਆਨ ਦੇਣਾ, ਸ਼ਹਿਰ ਵੱਲ ਬੈਠ ਕੇ ਪਲੈਨਿੰਗ ਕਰਕੇ ਪ੍ਰੋਜੈਕਟ ਲਿਆ ਕੇ ਅਸੀਂ ਸ਼ਹਿਰ ਦਾ ਵਿਕਾਸ ਕਰਨਾ।
ਲੱਗਦਾ ਕਿ ਇਹ ਸ਼ਹਿਰ ਹੁਣ ਜਿਹੜਾ ਨਿਖਰ ਕੇ ਸਾਹਮਣੇ ਆਊਗਾ, ਜਿਹੜਾ ਰਹਿੰਦਾ ਖੁੰਦਾ ਕੰਮ ਹੈ ਉਹ ਵੀ ਹੁਣ ਹੋਊਗਾ?
ਪੂਰੀ ਤਨਦੇਹੀ ਨਾਲ ਅਸੀਂ ਪੂਰਾ ਕੰਮ ਕਰਾਂਗੇ, ਕੋਈ ਕਸਰ ਨਹੀਂ ਛੱਡਣੀ। ਸਰਕਾਰ ਸਾਡੀ ਹੈ, MLA ਨਾਲ ਹੈ, ਮੰਤਰੀ ਨਾਲ ਹੈ ਸਾਰੇ, ਤੇ ਇਸ ਕਰਕੇ ਸ਼ਹਿਰ ਦਾ ਪੂਰਾ ਵਿਕਾਸ ਹੋਊਗਾ, ਇਹ ਮੇਰੀ ਗਰੰਟੀ ਹੈ ਤੁਹਾਡੀ।
ਅੱਜ ਕੁਰਸੀ ਤੇ ਵੀ ਬਿਠਾ ਦਿੱਤਾ ਗਿਆ ਤੁਹਾਨੂੰ, ਅਮਨ ਅਰੋੜਾ ਆਪ ਆ ਕੇ ਬਿਠਾ ਕੇ ਗਏ ਆ, ਕਿੱਦਾਂ ਦਾ ਮਹਿਸੂਸ ਕਰ ਰਹੇ ਹੋ ਪਹਿਲਾਂ ਤਾਂ?
ਨਹੀਂ, ਅੱਜ ਖੁਸ਼ੀ ਮਿਲੀ ਹੈ ਕਿਉਂਕਿ ਪੰਜ ਟਰਮਾਂ ਹੋ ਗਈਆਂ ਤੇ ਪੰਜ ਟਰਮਾਂ ਤੋਂ ਬਾਅਦ ਛੇਵੀਂ ਟਰਮ 'ਚ ਕੁਰਸੀ ਮਿਲਣੀ ਤਾਂ ਖੁਸ਼ੀ ਤਾਂ ਹੋਣੀ ਹੀ ਹੈ ਨਾ।
ਕਿਉਂਕਿ ਹੁਣ ਬਿਲਕੁਲ ਕੈਮਰੇ ਦੇ ਬੈਕ ਸਾਈਡ ਦੇਖੀਏ ਤਾਂ ਸੀਨੀਅਰ ਡਿਪਟੀ ਮੇਅਰ ਦੀ ਜਿਹੜੀ ਉਹ ਬੋਰਡ ਲੱਗਾ ਹੋਇਆ ਹੁਣ।
ਹੁਣ ਇਹ ਤੇ ਨਾਮ ਲਿਖਿਆ ਜਾਊਗਾ ਜੀ ਮੇਰਾ ਬਸ।
ਰਕੇਸ਼ ਪ੍ਰੈਸ਼ਰ ਜਿੰਦਾਬਾਦ! ਸਹਿਯੋਗ ਕਿੱਦਾਂ ਦਾ ਰਿਹਾ ਅਸ਼ੋਕ ਪ੍ਰੈਸ਼ਰ ਪੱਪੀ ਹੋਣਾਂ ਦਾ?
ਉਹ ਛੋਟਾ ਵੀਰ ਹੈ ਮੇਰਾ। 1985 ਚ ਪਹਿਲਾਂ ਮੇਰਾ ਬ੍ਰਦਰ MLA ਲੜਿਆ ਲੁਧਿਆਣੇ ਤੋਂ। 1985 ਚ MLA ਬਣਿਆ, ਰਿਕਾਰਡ ਤੋੜ ਵੋਟਾਂ ਤੇ ਜਿੱਤਿਆ ਸੀ। 89 ਚ ਉਹ ਸ਼ਹੀਦ ਹੋ ਗਏ ਸੀਗੇ, ਅੱਤਵਾਦੀ ਅਟੈਕ ਹੋ ਗਿਆ ਸੀ। ਉਸ ਤੋਂ ਬਾਅਦ ਹੁਣ 22 ਚ ਅਸ਼ੋਕ ਪਰਾਸ਼ਰ ਪੱਪੀ ਛੋਟਾ ਭਾਈ, ਉਹਨੂੰ ਮਿਹਨਤ ਕਰਕੇ ਸਾਰਾ ਪਬਲਿਕ ਨਾਲ ਅਟੈਚ ਸੀਗਾ, ਉਹਨਾਂ ਨੂੰ ਜਿਤਾਇਆ। ਹੁਣ ਮੇਰੀ ਵਾਰੀ ਆਈ ਹੈ ਤਾਂ ਹੁਣ ਮੈਨੂੰ ਵੀ ਮਿਲ ਗਿਆ। ਤੇ ਮਿਹਨਤ ਕਰਾਂਗੇ ਤਾਂ ਫਲ ਮਿਲੂਗਾ, ਮਿਹਨਤ ਨਹੀਂ ਕਰਾਂਗੇ ਤਾਂ ਫਲ ਨਹੀਂ ਮਿਲੇਗਾ।
ਮੇਅਰ ਸਾਹਿਬ, ਅੱਜ ਗੁਰਪ੍ਰੀਤ ਗੋਗੀ ਉਹਨਾਂ ਦੀ ਕਿਤੇ ਕਮੀ ਮਹਿਸੂਸ ਹੋ ਰਹੀ ਹੈ?
ਮੈਨੂੰ ਬਹੁਤ ਮਹਿਸੂਸ ਹੋ ਰਹੀ ਹੈ, ਕਿਉਂਕਿ ਗੋਗੀ ਨਾਲ ਮੈਂ ਕਾਉਂਸਲਰੀ ਵੀ ਕੀਤੀ ਹੈ, MLA ਵੀ ਕੀਤੀ ਹੈ।
ਇਹ ਵਾਕਿਆ ਹੋਣ ਤੋਂ 4 ਦਿਨ ਪਹਿਲਾਂ, 5 ਦਿਨ ਪਹਿਲਾਂ ਉਹਨੇ ਮੈਨੂੰ ਕਿਹਾ ਸੀ, ਮੈਂ ਲੁਧਿਆਣੇ ਦਾ ਮੇਅਰ ਤੈਨੂੰ ਬਣਾਉਣਾ ਵਾ। ਉਦੋਂ ਲੇਡੀਜ਼ ਦਾ ਨਹੀਂ ਸੀਗਾ, ਉਹ ਪੂਰਾ ਜ਼ੋਰ ਲਾ ਰਿਹਾ ਸੀਗਾ ਵੀ ਰਕੇਸ਼ ਪਰਾਸ਼ਰ ਮੇਅਰ ਬਣੇ। ਜਦ ਲੇਡੀ ਦਾ ਡਿਕਲੇਅਰ ਹੋ ਗਿਆ, ਮੈਨੂੰ ਬਹੁਤ ਖੁਸ਼ੀ ਹੋਈ ਹੈ ਕਿ ਉਹ ਸ਼ਹਿਰ ਦੀ ਪਹਿਲੀ ਵਾਰ ਲੇਡੀਜ਼ ਬਣੇ ਹੈ। ਇਸ ਕਰਕੇ ਸਾਨੂੰ ਖੁਸ਼ੀ ਹੈ, ਲੇਡੀਜ਼ ਮੇਅਰ ਬਣੀ ਹੈ ਤੇ ਸਾਨੂੰ ਬਹੁਤ ਇਹਦਾ ਗਰਵ ਆ। ਆਮ ਆਦਮੀ ਪਾਰਟੀ ਨੇ ਨਵਾਂ ਇਤਿਹਾਸ ਰਚਿਆ।
ਮਹਿਲਾਵਾਂ ਨੂੰ ਲੈ ਕੇ ਖੁਸ਼ੀ ਜ਼ਾਹਰ ਹੋ ਰਹੀ ਹੈ ਕਿ ਮਹਿਲਾਵਾਂ ਖੁਸ਼ ਨੇ?
ਬਿਲਕੁਲ ਬਿਲਕੁਲ ਜੀ, ਮੈਨੂੰ ਬਹੁਤ ਖੁਸ਼ੀ ਹੋ ਰਹੀ ਹੈ ਕਿ ਸਾਡੀ ਮਹਿਲਾ ਪ੍ਰਧਾਨ ਬਣੀ, ਮੇਅਰ ਬਣੀ ਹੈ। ਇਸ ਕਰਕੇ ਮੈਨੂੰ ਖੁਸ਼ੀ ਹੈ, ਕੋਈ ਮਦੀ ਹੈ ਨਹੀਂਗਾ। ਸੀਨੀਅਰ ਡਿਪਟੀ ਮੇਅਰ ਹੋਣ ਨਾਤੇ ਮੈਂ ਉਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਡਿਵੈਲਪਮੈਂਟ ਕਰਾਂਗੇ।
ਲੋਕਾਂ ਨੂੰ ਕੀ ਕਹੋਗੇ?
ਲੋਕਾਂ ਨੂੰ ਇਹ ਕਹਿਣਾ ਵਾ, ਇਕੱਲਾ ਕਾਰਪੋਰੇਸ਼ਨ ਤੇ ਨਹੀਂ, ਤੁਸੀਂ ਵੀ ਸਾਥ ਦਿਓ ਸਾਡਾ, ਕਿਉਂਕਿ ਤੁਹਾਡਾ ਸਹਿਯੋਗ ਨਾਲ ਹੀ ਸਾਰਾ ਮੈਂ ਸ਼ਹਿਰ ਦਾ ਵਿਕਾਸ ਹੋਣਾ, ਸਫਾਈ ਹੋਣੀ ਹੈ, ਸਭ ਕੁਝ ਹੋਣਾ।
ਜੀ ਜੀ ਸੋ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਹਲਕਾ ਈਸਟ ਦੇ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਜੋ ਅੱਜ ਲੱਡੂ ਵੀ ਖਵਾ ਰਹੇ ਨੇ ਤੇ ਉੱਥੇ ਹੀ ਤੇ ਨਾਲ ਜਿਹੜਾ ਭਰਵਾਂ ਸਵਾਗਤ ਵੀ ਜਿਹੜਾ ਗਾ ਉਹ ਕੀਤਾ। ਮੱਕੜ ਸਾਹਿਬ ਨੇ ਵੀ ਜਿਹੜੇ ਨਾਲ ਮੌਜੂਦ ਨੇ, ਕਿਉਂਕਿ ਬੜੇ ਲੰਬਾ ਸਮਾਂ ਤੋਂ ਜਿਹੜਾ ਇਹ ਸ਼ਹਿਰ ਨੂੰ ਜਾਣਦੇ ਵੀ ਨੇ ਤੇ ਸ਼ਹਿਰ ਨੂੰ ਪਹਿਚਾਣਦੇ ਵੀ ਨੇ ਤੇ ਲੋਕਾਂ ਦਾ ਵੀ ਬਹੁਤ ਜ਼ਿਆਦਾ ਸਹਿਯੋਗ ਜਿਹੜਾ ਰਹਿੰਦਾ। ਤਾਂ ਤੁਹਾਨੂੰ ਦੱਸ ਦਈਏ, ਹਲਕਾ ਈਸਟ ਦੇ ਐਮਐਲਏ ਦਲਜੀਤ ਸਿੰਘ ਭੋਲਾ ਗਰੇਵਾਲ ਮੌਜੂਦ ਨੇ ਲਗਾਤਾਰ। ਅੱਜ ਜਿਹੜਾ ਉਹ ਦਿਨ
ਆਮ ਆਦਮੀ ਪਾਰਟੀ ਜਿੰਦਾਬਾਦ, ਆਮ ਆਦਮੀ ਪਾਰਟੀ ਜਿੰਦਾਬਾਦ, ਸਰਦਾਰ ਭਗਵੰਤ ਸਿੰਘ ਜੀ ਮਾਨ ਜਿੰਦਾਬਾਦ।
ਗਰੇਵਾਲ ਸਾਹਿਬ, ਇੰਤਜ਼ਾਰ ਖਤਮ ਕਰਤਾ, ਮਹਿਲਾ ਮੇਅਰ ਦੇਤੀ, ਡਿਪਟੀ ਮੇਅਰ ਦੇਤਾ, ਸਭ ਕੁਝ ਸਭ ਕੁਝ ਦੇਤਾ, ਕੀ ਕਹੋਗੇ?
ਅੱਜ punjab ਦਾ ਇੱਕ ਇਤਿਹਾਸਕ ਦਿਨ ਕਹਿ ਸਕਦੇ ਹਾਂ। punjab ਦੇ ਵਿੱਚ ਸਭ ਤੋਂ ਵੱਡੀ ਕਾਰਪੋਰੇਸ਼ਨ ਲੁਧਿਆਣਾ, ਜਿੱਥੇ ਮਤਲਬ ਕਿ ਮਹਿਲਾ ਦਾ ਬਹੁਤ ਵੱਡਾ ਸਨਮਾਨ ਹੋਇਆ। ਅੱਜ ਮਹਿਲਾ ਮੇਅਰ ਆਮ ਆਦਮੀ ਪਾਰਟੀ ਨੇ ਬਣਾਈ ਆ। ਔਰ ਇੱਕ ਹੋਰ ਤੁਹਾਨੂੰ ਦੱਸਣਾ ਚਾਹੁੰਦਾ, ਆਮ ਆਦਮੀ ਘਰ ਤੋਂ, ਆਮ ਆਦਮੀ ਆਮ ਘਰ ਤੋਂ ਆਮ ਲੇਡੀ ਇੱਕ ਇਸਤਰੀ ਮੇਅਰ ਬਣੀ ਆ ਤੇ ਔਰ ਬਹੁਤ ਹੀ ਪੜ੍ਹੀ ਲਿਖੀ, BCom, MBA, BEd, well qualified ਜਿਹੜੀ ਮੇਅਰ ਬਣੀ ਹੈ ਤੇ ਉਹਦੇ ਵਾਸਤੇ ਬਹੁਤ ਬਹੁਤ ਵਧਾਈ ਦਿੰਦਾ ਤੇ ਬਹੁਤ ਬਹੁਤ ਧੰਨਵਾਦ ਕਰਦਾ ਸਾਰੇ punjab ਦਾ ਔਰ ਖਾਸ ਕਰਕੇ ਲੁਧਿਆਣਾ ਵਾਸੀਆਂ ਦਾ। ਔਰ ਲੁਧਿਆਣਾ ਵਾਸੀਆਂ ਨੇ ਹਮੇਸ਼ਾ ਆਸ਼ੀਰਵਾਦ ਰੱਖਿਆ ਔਰ punjab ਨੇ ਪਹਿਲਾਂ ਇਤਿਹਾਸ ਰਚਿਆ, 92 ਸੀਟਾਂ ਦੇ ਕੇ ਐਮਐਲਏ 92 ਦੇ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਤੇ ਆਮ ਆਦਮੀ ਪਾਰਟੀ ਵੀ ਅੱਜ ਇਤਿਹਾਸ ਉਸ ਤਰ੍ਹਾਂ ਰਚ ਰਹੀ ਆ ਤੇ ਅੱਜ ਆਮ ਲੋਕਾਂ ਦੇ ਘਰਾਂ ਦੇ ਮੁੰਡਿਆਂ ਨੂੰ ਮਤਲਬ ਕਿ ਪਹਿਲਾਂ ਐਮਐਲਏ ਬਣਾਇਆ, ਅੱਜ ਮੇਅਰ ਬਣਾ ਰਹੀ ਹੈ। ਤੇ ਆਉਣ ਵਾਲੇ ਸਮੇਂ 'ਚ ਅਸੀਂ ਇਕੱਠੇ ਹੋ ਕੇ, ਕਿਉਂਕਿ ਜਿਹੜੇ ਪੜ੍ਹੇ ਲਿਖੇ ਨੌਜਵਾਨ ਆਉਣਗੇ ਤੇ ਉਹ ਇਕਜੁੱਟ ਹੋ ਕੇ ਬਜ਼ੁਰਗਾਂ ਦਾ ਆਸ਼ੀਰਵਾਦ ਲੈ ਕੇ ਕੰਮ ਕਰ ਸਕਣਗੇ। ਜਿਵੇਂ ਸਾਡੇ ਪਰਾਸ਼ਰ ਸਾਹਿਬ ਸੀਨੀਅਰ ਡਿਪਟੀ ਮੇਅਰ ਬਣੇ ਨੇ, 6 ਮਤਲਬ ਕਿ 6 ਟਰਮਾਂ ਦਾ 30 ਸਾਲ ਦਾ ਤਜਰਬਾ ਇਹਨਾਂ ਕੋਲ ਤੇ ਇਕੱਠੇ ਹੋ ਕੇ ਆਉਣ ਵਾਲੇ ਸਮੇਂ 'ਚ ਲੁਧਿਆਣੇ ਨੂੰ ਵਧੀਆ ਵਧੀਆ ਵਿਕਾਸ ਕਰਨਗੇ, ਜੋ ਆਮ ਆਦਮੀ ਪਾਰਟੀ ਦਾ ਮਿਸ਼ਨ ਆ। ਆਮ ਆਦਮੀ ਪਾਰਟੀ ਦੇ ਮੁਖੀ ਸ਼੍ਰੀ ਅਰਵਿੰਦ ਕੇਜਰੀਵਾਲ ਦਾ, ਮੁੱਖ ਮੰਤਰੀ ਸਾਹਿਬ ਭਗਵੰਤ ਸਿੰਘ ਮਾਨ ਜੀ ਦਾ ਔਰ ਆਮ ਆਦਮੀ ਪਾਰਟੀ ਦੇ ਪ੍ਰਧਾਨ ਸ਼੍ਰੀ ਅਮਨ ਅਰੋੜਾ ਜੀ ਦਾ ਮਿਸ਼ਨ ਆ punjab ਨੂੰ ਰੰਗਲਾ punjab ਬਣਾਉਣਾ ਤੇ ਅਸੀਂ ਵੀ ਇਕੱਠੇ ਹੋ ਕੇ ਇਸ ਲੁਧਿਆਣੇ ਨੂੰ ਉਹ ਰੰਗਲੇ punjab ਦਾ ਹਿੱਸਾ ਬਣਾਵਾਂਗੇ।
ਲੱਗਦਾ ਕਿ 2027 ਦੇ ਵਿੱਚ ਜਿਵੇਂ ਰਿਕਾਰਡ ਤੋੜ ਕੰਮ ਕਰ ਰਹੀ ਹੈ, ਆਮ ਲੋਕਾਂ ਦੇ ਘਰਾਂ ਦੇ ਵਿੱਚੋਂ ਐਮਐਲਏ ਤੇ ਵਿਧਾਇਕ ਕੌਣ ਸਭ ਕੁਝ ਚੁਣੇ ਜਾ ਰਹੇ ਨੇ, 27 ਦੇ ਵਿੱਚ ਕੀ ਦੇਖਦੇ ਹੋ?
27 ਦੇ ਵਿੱਚ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਲੋਕ ਦੱਸ ਰਹੇ ਨੇ, ਅੱਜ ਜਿੰਨੀਆਂ ਇਲੈਕਸ਼ਨਾਂ ਹੋਈਆਂ ਦੇਖੋ ਇਤਿਹਾਸ ਰਚਿਆ ਗਿਆ, ਜਿੱਥੇ ਮਤਲਬ ਕਿ ਅੱਜ ਤੱਕ ਕਿਸੇ ਪਾਰਟੀ ਤੋਂ ਇਲਾਵਾ ਹੋਰ ਕੋਈ ਜਿੱਤਿਆ ਨਹੀਂ ਸੀ, ਅੱਜ ਆਮ ਆਦਮੀ ਪਾਰਟੀ ਦਾ ਉੱਥੇ ਐਮਐਲਏ ਬਣ ਰਹੇ ਨੇ, ਐਮਪੀ ਬਣ ਰਹੇ ਨੇ, ਮੇਅਰ ਬਣ ਰਹੇ ਨੇ, ਕੌਂਸਲਰ ਬਣ ਰਹੇ ਨੇ, ਕਿਉਂਕਿ ਪੰਜਾਬ ਵਾਸੀ ਬਹੁਤ ਸੂਝਵਾਨ ਤੇ ਬਹੁਤ ਸਮਝਦਾਰ ਨੇ। ਪੰਜਾਬ ਵਾਸੀਆਂ ਨੇ ਹਮੇਸ਼ਾ ਇਤਿਹਾਸ ਰਚਿਆ, ਚਾਹੇ ਉਹ ਆਜ਼ਾਦੀ ਦੀ ਲੜਾਈ ਕਰਨ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਹਰੀ ਕ੍ਰਾਂਤੀ, ਅਨਾਜ ਪੈਦਾ ਕਰਨ ਦੀ ਗੱਲ ਕਰਦੇ ਆ, ਸਭ ਤੋਂ ਵੱਡਾ ਯੋਗਦਾਨ ਪੰਜਾਬੀਆਂ ਦਾ ਵਾ। ਜਿਹੜੇ ਕਾਲੇ ਕਾਨੂੰਨ ਵਾਪਸ ਕਰਾਉਣ ਦਾ ਯੋਗਦਾਨ ਵੀ ਵੱਡਾ ਪੰਜਾਬੀਆਂ ਦਾ ਵਾ। ਤੇ ਪੰਜਾਬੀਆਂ ਨੇ ਇਤਿਹਾਸ ਰਚਦੇ ਆਏ ਨੇ ਤੇ ਹੁਣ ਵੀ ਅੱਗੇ ਇਤਿਹਾਸ ਰਚ ਕੇ ਆਮ ਆਦਮੀ ਪਾਰਟੀ ਸਰਕਾਰ ਬਣਾਈ ਹੈ। ਤੇ ਔਰ ਅਸੀਂ ਵੀ ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਇਕੱਠੇ ਹੋ ਕੇ ਤੇ ਪੰਜਾਬ ਨੂੰ ਉਸੇ ਰੰਗਲੇ ਪੰਜਾਬ ਜਿਹੜਾ ਬਣਾਉਣ ਦਾ ਮਿਸ਼ਨ ਆ, ਪੰਜਾਬ ਦੇ ਵਿੱਚ ਦਵਾਈ, ਪੜ੍ਹਾਈ, ਰੁਜ਼ਗਾਰ ਦੇ ਕੇ ਹਰ ਆਮ ਆਦਮੀ ਨੂੰ ਉਹਦੇ ਪੈਰਾਂ ਤੇ ਖੜਾ ਕਰਨਾ ਸਾਡੀ ਡਿਊਟੀ ਹੈ, ਉਹ ਕਰਾਂਗੇ ਅਸੀਂ।
To complete up my work with the whole heart.
ਅੱਛਾ, ਇੰਦਰਜੀਤ ਕੌਰ ਨੂੰ ਲੱਗਦਾ ਸੀ ਕਿ ਇਸ ਚੋਣ ਦੇ ਵਿੱਚ ਸਭ ਤੋਂ ਅੱਗੇ ਨੇ?
ਨਹੀਂ ਜੀ, ਇਸ ਤਰ੍ਹਾਂ ਦਾ ਤਾਂ ਨਹੀਂ ਕਹਿ ਸਕਦੇ, ਮਾਲਕ ਜਾਣਦਾ ਹੈ ਕੀ ਹੈ ਕੀ ਨਹੀਂ ਹੈ। ਬਾਕੀ ਜੋ ਆਮ ਆਦਮੀ ਪਾਰਟੀ ਦੀ ਲੀਡਰਸ਼ਿਪ ਨੇ ਇਹ ਫਤਵਾ ਦਿੱਤਾ ਹੈ, ਉਹਦਾ ਬਹੁਤ ਬਹੁਤ ਧੰਨਵਾਦ। ਧੰਨਵਾਦ।
ਤੁਸੀਂ ਸਾਰੇ ਕਾਉਂਸਲਰਸ ਨੂੰ ਕਿਵੇਂ ਨਾਲ
ਭੈਣ ਜੀ, ਉਹਨਾਂ ਨੂੰ ਆਫਿਸ ਬਿਠਾਉਣਾ ਹੈ।
ਰੋੜਾ ਸਾਹਿਬ ਵਾਲੀ ਗੱਡੀ 'ਚ ਹੋ ਜਾਂਦੇ, ਰੋੜਾ ਸਾਹਿਬ ਵਾਲੀ ਗੱਡੀ 'ਚ।
ਕੀ ਕਹੋਗੇ ਜਿਹੜਾ ਮੇਅਰ ਦਾ ਜਿਹੜਾ ਨਾਮ ਅਨਾਉਂਸ?
ਅੱਜ ਇੰਤਜ਼ਾਰ ਜਿਹੜਾ ਖਤਮ ਹੋਇਆ, ਉਹ ਵੀ ਇੰਨੇ ਵਧੀਆ ਤਰੀਕੇ ਨਾਲ ਹੋਇਆ ਕਿ ਆਮ ਘਰਾਂ ਦੇ ਵਿਅਕਤੀਆਂ ਨੂੰ ਕਰਮਵਾਰ ਮੇਅਰ ਤੇ ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਬਣਾਇਆ ਗਿਆ। ਤੇ ਇਹਨਾਂ ਲੋਕਾਂ ਦੇ ਜਿਹੜੇ ਗੱਲਾਂ ਕਰਦੇ ਸੀ ਵੀ ਆਮ ਆਦਮੀ ਪਾਰਟੀ ਹੁਣ ਖਾਸ ਹੋ ਗਈ, ਇਹ ਤਾਂ ਤਕੜੇ ਬੰਦਿਆਂ ਨੂੰ ਪੁੱਛਦੇ ਆ, ਵਰਕਰ ਨੂੰ ਮਾਰਦੇ ਆ। ਆਹ ਤੁਹਾਡੇ ਸਾਹਮਣੇ ਖੜਾ ਵਰਕਰ, ਇਹਨੂੰ ਅੱਜ 11 ਵਜੇ ਤੱਕ ਇਹ ਵੀ ਨਹੀਂ ਸੀ ਪਤਾ ਵੀ ਇਹ ਕੁਝ ਪਲ ਬਾਅਦ ਇਹ ਡਿਪਟੀ ਮੇਅਰ ਬਣੂਗਾ। ਮੇਅਰ ਨੂੰ ਨਹੀਂ ਸੀ ਪਤਾ ਵੀ ਮੈਂ ਅੱਜ ਸ਼ਾਮ ਨੂੰ ਜਦੋਂ ਇਸ ਮੀਟਿੰਗ ਤੋਂ ਬਾਅਦ ਜਾਊਂਗੀ ਤਾਂ ਮੈਂ ਮੇਅਰ ਦੇ ਰੂਪ ਵਿੱਚ ਜਾਊਂਗੀ। ਇਹ ਇੱਕੋ ਇੱਕ ਪਾਰਟੀ ਹੈ, ਉਹ ਆਮ ਆਦਮੀ ਪਾਰਟੀ ਹੈ। ਇਹਦੇ ਪਿੱਛੇ ਸ਼੍ਰੀ ਅਰਵਿੰਦ ਕੇਜਰੀਵਾਲ ਸਾਹਿਬ ਦੀ ਸੋਚ ਤੇ ਸਰਦਾਰ ਭਗਵੰਤ ਸਿੰਘ ਮਾਨ ਦੀ ਸੋਚ ਹੈ, ਜਿਹੜੀ ਕਿ ਇੱਕ ਆਮ ਘਰਾਂ ਦੇ ਬੰਦਿਆਂ ਨੂੰ ਚੰਗੇ ਅਹੁਦਿਆਂ ਤੇ ਬਿਠਾ ਕੇ ਨਿਵਾਜਦੀ ਹੈ।
ਜੀ, ਤੇ ਇਹ ਲੱਗਦਾ ਹੈ ਕਿ ਹੁਣ ਜਿਹੜਾ ਲੁਧਿਆਣੇ ਸ਼ਹਿਰ ਦਾ ਨਿਖਾਰ ਬਦਲੂਗਾ ਜੀ?
ਨਿਖਾਰ ਤਾਂ ਜਦੋਂ ਦੀ ਮਾਨ ਸਾਹਿਬ ਦੀ ਸਰਕਾਰ ਬਣੀ ਉਦੋਂ ਹੀ ਬਦਲਣ ਲੱਗ ਗਿਆ, ਪਰ ਜਿਹੜੀਆਂ ਹੁਣ ਕਮੀਆਂ ਪੇਸ਼ੀਆਂ ਨੇ, ਜਦੋਂ ਮੇਅਰ, ਡਿਪਟੀ ਮੇਅਰ ਤੇ ਸੀਨੀਅਰ ਡਿਪਟੀ ਮੇਅਰ ਦੇ ਜਿਹੜੀ ਜਿਹੜੀ ਕਲਮ ਹੈ ਉਹ ਸਾਡੇ ਹੱਥ 'ਚ ਹੋਊਗੀ ਤਾਂ ਮੈਂ ਸਮਝਦਾ ਵੀ ਲੁਧਿਆਣੇ ਸ਼ਹਿਰ ਦਾ ਸਰਬਪੱਖੀ ਵਿਕਾਸ ਹੋਊਗਾ।
ਤੁਸੀਂ ਕਹਿੰਦੇ ਵੀ ਰਹਿੰਦੇ ਸੀ ਵੀ ਜੇ ਮੇਅਰ ਤੇ ਕੌਂਸਲਰ ਤੇ ਵਿਧਾਇਕ ਸਾਰੇ ਆਮ ਆਦਮੀ ਪਾਰਟੀ ਦੇ ਹੋਣਗੇ ਤੇ ਜ਼ਰੂਰ ਕੰਮ ਸਿਰੇ
ਇਹ ਕੜੀ ਨਾਲ ਕੜੀ ਹੈ, ਜਦੋਂ ਕੜੀ ਨਾਲ ਕੜੀ ਜੁੜ ਗਈ ਤਾਂ ਨਿਰਸੰਦੇਹ ਜਿਹੜੇ ਕੰਮ ਹੈ ਉਹ ਵਿਕਾਸ ਦੀ ਜਿਹੜੀ ਨੇਰੀ ਆਊਗੀ, ਕਿਉਂਕਿ ਆਤਮ ਨਗਰ ਦੇ ਵਿੱਚੋਂ ਇਸ ਨਿਮਾਣੇ ਵਰਕਰ ਨੂੰ ਬਣਾਇਆ ਤਾਂ ਮੈਂ ਸਮਝਦਾ ਵੀ ਆਤਮ ਨਗਰ ਦੇ ਵਿੱਚ ਤਾਂ ਹੁਣ ਕੰਮ ਦੀਆਂ ਜਿਹੜੀਆਂ ਨੇਰੀਆਂ ਆਉਣਗੀਆਂ।
ਜੋਹਰ ਸਾਹਿਬ ਤੋਂ ਕਿੰਨੀਆਂ ਉਮੀਦਾਂ ਨੇ ਜੀ?
ਜੋਹਰ ਸਾਹਿਬ ਤਾਂ ਇੱਕ ਸਮਰਪਿਤ ਆ ਪਾਰਟੀ ਨੂੰ। ਜੋ ਪਾਰਟੀ ਨੇ ਕਹਿਣਾ, ਜੋ ਡਿਊਟੀ ਲਾਈ ਹੈ, ਇਹ ਤਨਦੇਹੀ ਨਾਲ ਤੇ ਇਮਾਨਦਾਰੀ ਨਾਲ ਨਿਭਾਊਗਾ ਤੇ ਉਹਦੇ ਪਿੱਛੇ ਡੰਡਾ ਵੀ ਖੜਾ, ਇਹਨੂੰ ਗਾਈਡ ਕਰਨ ਲਈ ਇੱਕ ਭਰਾ ਵੱਡਾ ਖੜਾ, ਤਾਂ ਕਿ ਜਿਹੜੇ ਕੰਮ ਸਹੀ ਢੰਗ ਨਾਲ ਹੋ ਸਕਣ।
ਜੀ ਠੀਕ।
ਦੇਖੋ, ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਨਾ ਚਾਹੁੰਦਾ ਆਪਣੇ ਵੱਡੇ ਵੀਰ ਸਤਿਕਾਰਯੋਗ ਐਮਐਲਏ ਸਰਦਾਰ ਕੁਲਵੰਤ ਸਿੰਘ ਸਿੱਧੂ ਜੀ ਦਾ, ਸਾਰੀ ਲੀਡਰਸ਼ਿਪ ਦਾ, ਪੰਜਾਬ ਪ੍ਰਧਾਨ ਜੀ ਦਾ, ਸੀਐਮ ਸਾਹਿਬ ਦਾ, ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇੱਕ ਨਿਮਾਣੇ ਜਿਹੇ ਵਰਕਰ ਨੂੰ, ਮੈਂ ਗਲੀਆਂ ਦੇ ਵਿੱਚ ਪੋਸਟਰ ਲਾਉਂਦਾ ਰਿਹਾ ਵਾਂ ਪਾਰਟੀ ਦਾ, ਝੰਡੇ ਵੀ ਲਾਏ ਨੇ, ਦਰੀਆਂ ਵੀ ਵਿਛਾਈਆਂ ਨੇ, ਅੱਜ ਗਲੀ ਚੋਂ ਚੱਕ ਕੇ ਲੁਧਿਆਣੇ ਦਾ ਡਿਪਟੀ ਮੇਅਰ ਦਾ ਅਹੁਦਾ ਦਿੱਤਾ। ਮੈਂ ਇਹ ਸਿਰਫ ਤੇ ਸਿਰਫ ਆਮ ਆਦਮੀ ਪਾਰਟੀ ਹੀ ਕਰ ਸਕਦੀ ਸੀ। ਰਵਾਇਤੀ ਪਾਰਟੀਆਂ ਨੇ ਤਾਂ ਅੱਜ ਤੱਕ ਕਦੇ ਕਿਸੇ ਨੇ ਸਾਰ ਹੀ ਨਹੀਂ ਲਈ ਸੀ ਕਿਸੇ ਵਰਕਰ ਦੀ। ਸੱਚ ਜਾਣਿਓ, ਸਵੇਰੇ ਮੈਂ ਆਪਣੇ ਘਰੋਂ ਨਿਕਲਿਆ ਤੇ ਮੈਂ ਸਿੰਪਲ ਸਹੁੰ ਚੱਕ ਦੇ ਸਮਾਗਮ ਦੇ ਵਿੱਚ ਜਾਣ ਲਈ ਘਰੋਂ ਤੁਰਿਆ ਸੀ। ਨਾ ਮੇਰੇ ਨਾਲ ਕੋਈ ਦੋਸਤ ਮਿੱਤਰ ਸੀਗੇ, ਮੈਂ ਇੱਕ ਮੇਰਾ ਸਿਰਫ ਦੋਸਤ ਸੀ, ਅਸੀਂ ਦੋ ਜਾਣੇ ਆਏ ਘਰੋਂ ਤੇ ਮੈਨੂੰ ਪਤਾ ਹੀ ਨਹੀਂ ਸੀਗਾ ਕਿ ਅੱਜ ਮੈਂ ਡਿਪਟੀ ਮੇਅਰ ਬਣਨ ਜਾ ਰਿਹਾ। ਉਹ ਤਾਂ ਜਦੋਂ ਨਾਂ ਅਨਾਉਂਸ ਕੀਤਾ, ਮੈਨੂੰ ਉਦੋਂ ਪਤਾ ਲੱਗਿਆ ਤੇ ਮਨ ਨੂੰ ਖੁਸ਼ੀ ਵੀ ਹੋਈ ਵੀ ਮੈਂ ਇਸ ਪਾਰਟੀ ਨਾਲ ਜੁੜਿਆ ਹੋਇਆ ਜਿਨ੍ਹਾਂ ਨੇ ਇੱਕ ਵਰਕਰ ਦੀ, ਨਾ ਮੇਰੀ ਕੋਈ ਅਪਰੋਚ ਆ, ਨਾ ਮੈਂ ਕਿਸੇ ਨੂੰ ਕੁਝ ਕਹਿ ਸਕਦਾ ਸੀ ਤੇ ਮੇਰੇ ਤੇ ਇੰਨੀ ਕਿਰਪਾ ਕੀਤੀ ਆਮ ਆਦਮੀ ਪਾਰਟੀ ਨੇ। ਮੈਂ ਪਾਰਟੀ ਨੂੰ ਵਿਸ਼ਵਾਸ ਦਿਵਾਨਾ, ਸਾਰੀ ਲੀਡਰਸ਼ਿਪ ਨੂੰ ਵਿਸ਼ਵਾਸ ਦਿਵਾਨਾ ਕਿ ਮੈਂ ਪੂਰੇ ਤਨਦੇਹੀ ਨਾਲ ਦਿਨ ਰਾਤ ਇੱਕ ਕਰਕੇ ਪਾਰਟੀ ਲਈ, ਲੁਧਿਆਣਾ ਵਾਸੀਆਂ ਲਈ, ਸ਼ਹਿਰ ਵਾਸੀਆਂ ਲਈ ਹਮੇਸ਼ਾ ਸਮਰਪਿਤ ਰਹੂੰਗਾ।
ਕੀ ਕੁਝ ਵੇਖਦੇ ਹੋ ਸ਼ਹਿਰ ਵਾਸਤੇ ਪਹਿਲਾਂ?
ਦੇਖੋ, ਸ਼ਹਿਰ ਵਾਸਤੇ ਇੱਥੇ ਜੰਮੇ ਪਲੇ ਆ, ਇੱਥੇ ਹੀ ਰਹੇ ਆ। ਪੁਰਾਣੇ ਮੇਅਰ ਚਾਹੇ ਕੋਈ ਵੀ ਰਿਹਾ ਵਾ, ਸਾਰੇ ਰਵਾਇਤੀ ਪਾਰਟੀਆਂ ਨੇ ਅੱਜ ਤੱਕ ਕੀ ਕੀਤਾ ਸਾਰਾ ਜੱਗ ਜ਼ਾਹਿਰ ਆ। ਤਾਂ ਹੀ ਇੰਨੀ ਬਹੁਮਤ ਨਾਲ ਆਮ ਆਦਮੀ ਪਾਰਟੀ ਆਈ ਆ, ਫਿਰ ਕੌਂਸਲਰ ਬਣੇ, ਮੇਅਰ ਬਣ ਗਏ ਅੱਜ। ਤੇ ਜਿਹੜਾ ਸ਼ਹਿਰ ਦੇ ਵਿੱਚ ਸਫਾਈ, ਪਾਣੀ ਪੀਣ ਵਾਲਾ, ਬਹੁਤ ਛੋਟੀਆਂ ਗੱਲਾਂ ਨੇ, ਅੱਜ ਵੀ ਮੈਨੂੰ ਕਰਨੀਆਂ ਪੈ ਰਹੀਆਂ, ਪਰ ਇਹ ਬਣਦੀਆਂ ਨਹੀਂ ਸੀਗੀਆਂ। ਬਹੁਤ ਛੋਟੀਆਂ ਗੱਲਾਂ ਨੇ, ਪਰ ਇਹੀ ਜਿਹੜੀ ਕੰਮ ਹੀ ਨਹੀਂ ਹੋਏ, ਉਹ ਪਹਿਲ ਦੇ ਆਧਾਰ ਤੇ ਜਿਵੇਂ ਬੁੱਢਾ ਦਰਿਆ ਕਿੰਨੇ ਸਾਲਾਂ ਤੋਂ ਸੁਣਦੇ ਆ ਰਹੇ ਹਾਂ, ਮੈਂ ਪੜ੍ਹਦਾ ਹੁੰਦਾ ਸੀ ਜਦੋਂ ਦਾ ਮੈਂ ਸੁਣਦਾ ਸੀ, ਅੱਜ ਤੱਕ ਕੋਈ ਨਹੀਂ ਸਾਫ਼ ਹੋਇਆ। ਸਾਰੇ ਸੀਨੀਅਰ ਮੇਅਰ ਸਾਹਿਬ, ਸੀਨੀਅਰ ਡਿਪਟੀ ਮੇਅਰ ਸਾਹਿਬ, ਮੰਤਰੀ ਸਾਹਿਬ, ਐਮਐਲਏ ਸਾਹਿਬ, ਸਾਰੇ ਸਿਰ ਜੋੜ ਕੇ ਬੈਠਾਂਗੇ ਕਿ ਸ਼ਹਿਰ ਦੀ ਬਿਹਤਰੀ ਲਈ ਕੀ ਕਰ ਸਕਦੇ ਹਾਂ ਤੇ ਉਹ ਕਰਕੇ ਦਿਖਾਵਾਂਗੇ ਜੀ।
ਸਰ, ਕੀ ਕਹੋਗੇ, ਅੱਜ ਜਿਹੜਾ ਇੰਤਜ਼ਾਰ ਸੀ ਉਹ ਖਤਮ ਕਰਤਾ, ਲੁਧਿਆਣਾ ਵਾਸੀਆਂ ਨੂੰ ਜਿਹੜਾ ਮੇਅਰ ਦਿੱਤਾ ਗਿਆ?
ਦੇਖੋ, ਸਭ ਤੋਂ ਪਹਿਲਾਂ ਤਾਂ ਜਿਹੜੇ ਸਰਦਾਰ ਭਗਵੰਤ ਸਿੰਘ ਜੀ ਮਾਨ ਸੀਐਮ ਸਾਹਿਬ ਔਰ ਸਮੁੱਚੀ ਆਮ ਆਦਮੀ ਪਾਰਟੀ ਦੀ ਜਿਹੜੀ ਹਾਈ ਕਮਾਂਡ ਆ, ਬੜੀ ਪਾਰਖੂ ਅੱਖ ਦੇ ਨਾਲ ਉਹਨਾਂ ਨੇ ਲੁਧਿਆਣੇ ਨੂੰ ਇੱਕ ਨਵੀਂ ਸ਼ੁਰੂਆਤ ਜਿਹੜੀ ਹੈ ਅੱਜ ਕੀਤੀ ਹੈ। ਔਰ ਇੰਦਰਜੀਤ ਕੌਰ ਜਿਹੜੇ ਹੈ ਉਹ ਮੇਅਰ ਹੋਣੇ ਆ ਤੇ ਸਾਡੇ ਸੀਨੀਅਰ ਡਿਪਟੀ ਮੇਅਰ ਜਿਹੜੇ ਰਕੇਸ਼ ਪਰਾਸ਼ਰ ਜੀ, ਜਿਨ੍ਹਾਂ ਨੂੰ ਬੜਾ ਤਜਰਬਾ ਹੈ, ਛੇਵੀਂ ਵਾਰੀ ਉਹ ਜਿੱਤੇ ਆ। ਤੇ ਮੈਂ ਸਮਝਦਾ ਵੀ ਉਸ ਤਜਰਬੇ ਦੇ ਨਾਲ ਜਿਹੜੇ ਸਾਡੇ ਪ੍ਰਿੰਸ ਜੋਹਰ ਜੀ ਉਹ ਡਿਪਟੀ ਮੇਅਰ ਬਣੇ ਆ, ਉਹ ਤਜਰਬੇ ਦਾ ਜਿਹੜਾ ਫਾਇਦਾ ਆ, ਮੈਂ ਸਮਝਦਾ ਕਿ ਲੁਧਿਆਣੇ ਸ਼ਹਿਰ ਨੂੰ ਬਹੁਤ ਮਿਲਣ ਜਾ ਰਿਹਾ ਆ, ਕਿਉਂਕਿ ਦੇਖੋ, ਜਿਨ੍ਹਾਂ ਨੇ ਸੇਵਾ ਕੀਤੀ ਹੈ ਔਰ ਸੇਵਾ ਦੇ ਜਜ਼ਬੇ ਦੇ ਨਾਲ ਜਿਹੜੇ ਰਾਜਨੀਤੀ ਦੇ ਵਿੱਚ ਆਉਂਦੇ ਆ, ਤੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਹੈ, ਉਹ ਵੈਸੇ ਵੀ punjab ਤੇ ਪੰਜਾਬੀ ਦੇ ਜਿਹੜਾ ਭਲਾ ਚਾਹੁੰਦੇ ਆ, ਉਹ ਆਮ ਆਦਮੀ ਪਾਰਟੀ ਦੇ ਨਾਲ ਸਾਰੇ ਹੀ ਜਿਹੜੇ ਆ ਉਹ ਜੁੜਦੇ ਆ, ਕਿਉਂਕਿ ਇਹ ਵਾਕਈ ਹੀ ਆਮ ਲੋਕਾਂ ਦੀ ਜਿਹੜੀ ਸਰਕਾਰ ਹੈ। ਤੁਸੀਂ ਦੇਖ ਸਕਦੇ ਹੋ ਕਿ ਕਿਸੇ ਨੇ ਸੋਚਿਆ ਹੋਏਗਾ ਕਿ ਵੀ ਪ੍ਰਿੰਸੀਪਲ ਇੰਦਰਜੀਤ ਕੌਰ ਜਿਹੜੇ ਉਹ ਮੇਅਰ ਬਣਨਗੇ? ਉਹਨਾਂ ਨੇ ਵੀ ਨਹੀਂ ਕਦੀ ਸੋਚਿਆ ਹੋਣਾ ਕਿ ਮੈਂ ਮੇਅਰ ਬਣਾਂਗੀ। ਆਹ ਇਹ ਆਮ ਆਦਮੀ ਪਾਰਟੀ ਦੀ ਜਿਹੜੀ ਪਾਰਖੂ ਅੱਖ ਤੇ ਇਹ ਆਮ ਆਦਮੀ ਪਾਰਟੀ ਦਾ ਜਿਹੜਾ ਆ ਸਾਰਾ ਸਿਸਟਮ ਹੈ ਕਿ ਦੇਖੋ, ਸੇਵਾ ਦਾ ਜਿਹੜਾ ਜਜ਼ਬਾ ਆ, ਸੇਵਾ ਕੀਤੀ ਹੈ ਤੇ ਲੋਕਾਂ ਨੇ ਵੋਟਾਂ ਪਾਈਆਂ, ਉਹਨਾਂ ਨੂੰ ਜਿਤਾਇਆ ਔਰ ਇਸੇ ਤਰ੍ਹਾਂ ਹੀ ਜਿਹੜਾ ਆ ਅੱਗੋਂ ਵੀ ਜਿਹੜੀ ਸੇਵਾ ਇਸੇ ਤਰ੍ਹਾਂ ਹੀ ਕਰਦੇ ਰਹਿਣਗੇ। ਤੇ ਨਵੀਂ ਜਿਹੜੀ ਸ਼ੁਰੂਆਤ ਹੈ ਲੁਧਿਆਣੇ ਦੀ ਹੋਈ ਹੈ, ਮੈਂ ਸੋਚਦਾ ਵੀ ਇਹ ਜਿਹੜਾ mayor, senior deputy mayor, deputy mayor, ਜਿਹੜੀ ਜਿੰਨੀ ਸਾਰੀ ਜਿਹੜੀ ਹੈ ਟੀਮ ਹੈ ਔਰ ਜਿੰਨੇ ਵੀ ਕੌਂਸਲਰ ਸਾਹਿਬਾਨ ਨੇ, ਸਭ ਤੋਂ ਪਹਿਲਾਂ ਤਾਂ ਸਾਰਿਆਂ ਨੂੰ ਵਧਾਈਆਂ ਵੀ ਨੇ ਤੇ ਔਰ ਲੁਧਿਆਣੇ ਦੀ ਜਿਹੜੀ ਡਿਵੈਲਪਮੈਂਟ ਹੈ ਬਹੁਤ ਅੱਛੇ ਤਰੀਕੇ ਨਾਲ ਹੋਣ ਜਾ ਰਹੀ ਹੈ।
ਸੋਸ਼ਲ ਮੀਡੀਆ ਤੇ ਬਹੁਤ ਛਾਏ ਰਹੇ ਹੋ ਤੁਸੀਂ ਇਲੈਕਸ਼ਨ ਦੌਰਾਨ, ਕੰਪੇਨ ਦੌਰਾਨ, ਤੇ ਉਸ ਵਕਤ ਹਰ ਕੋਈ ਇਹੀ ਕਹਿ ਰਿਹਾ ਸੀ ਵੀ ਮੇਅਰ ਸਾਡਾ ਬਣੂਗਾ, ਮੇਅਰ ਸਾਡਾ ਬਣੂਗਾ। ਬੜੇ ਗੱਠਜੋੜ ਦੀ ਵੀ ਗੱਲ ਸਾਹਮਣੇ ਆਈ ਸੀ, ਪਰ ਬਣਿਆ ਆਮ ਆਦਮੀ ਪਾਰਟੀ ਦਾ, ਕੀ ਕਹੋਗੇ?
ਦੇਖੋ, ਗੱਲ ਇਹ ਹੈ, ਤੁਸੀਂ ਇੱਕ ਚੀਜ਼ ਇਹ ਦੇਖੋ ਕਿ ਲੁਧਿਆਣੇ ਦੇ ਵਿੱਚ ਜਿਹੜੀ ਕਾਰਪੋਰੇਸ਼ਨ ਦੀ ਜਿਹੜੀ ਚੋਣ ਹੈ, ਰੂਲਿੰਗ ਪਾਰਟੀ ਦੇ ਜੋ ਚੋਣ ਹੋਈ ਹੈ, ਮੇਰੇ ਹਿਸਾਬ ਨਾਲ ਇਸ ਤਰ੍ਹਾਂ ਦੀ ਚੋਣ ਮੈਂ ਆਪਣੀ ਲਾਈਫ ਦੇ ਵਿੱਚ ਕਦੀ ਇਦਾਂ ਦੀ ਦੇਖੀ ਨਹੀਂ ਜੋ ਇਸ ਵਾਰੀ ਇੰਨੀ ਫੇਅਰ ਚੋਣ ਹੋਈ ਹੈ। ਬੜੀ ਫੇਅਰ ਚੋਣ ਹੋਈ ਹੈ, ਕੋਈ ਕਿਸੇ ਨਾਲ ਧੱਕਾ ਨਹੀਂ ਕੀਤਾ, ਕੋਈ ਕੁਝ ਨਹੀਂ ਹੈਗਾ ਔਰ ਬੜੇ ਤਰੀਕੇ ਦੇ ਨਾਲ ਸ਼ਾਂਤਮਈ ਮਾਹੌਲ ਦੇ ਨਾਲ ਸਾਰੀ ਜਿਹੜੀ ਹੈ ਉਹ ਇਲੈਕਸ਼ਨ ਕੀਤੀ ਗਈ ਹੈ। ਔਰ ਦੇਖੋ, ਗੱਲ ਇਹ ਹੈ ਕਿ ਬਾਕੀ ਸੋਸ਼ਲ ਮੀਡੀਆ ਦੀ ਤੁਸੀਂ ਗੱਲ ਕੀਤੀ ਹੈ, ਉਹ ਰਾਜਨੀਤਿਕ ਤੌਰ ਦੇ ਉੱਤੇ ਜੋ ਥੋੜਾ ਬਹੁਤ ਹੁੰਦਾ ਆ ਤੇ ਅਸੀਂ ਉਸ ਚੀਜ਼ ਨੂੰ ਜਿਹੜਾ ਕੰਟਰੋਲ ਕਰਨ ਦੀ ਕੋਸ਼ਿਸ਼ ਕੀਤੀ ਸੀ ਕਿ ਵੀ ਜਿਸ ਤਰ੍ਹਾਂ ਪਹਿਲਾਂ ਤੁਸੀਂ ਵੋਟਾਂ ਲਈਆਂ ਉੱਦਾਂ ਨਹੀਂ, ਵੀ ਇੱਕ ਲੋਕਾਂ ਨੂੰ ਸੇਵਾ ਦਾ ਜਿਹੜਾ ਤੁਹਾਡਾ ਇੱਕ ਟੀਚਾ ਆ, ਸੇਵਾ ਦੱਸ ਕੇ ਲੋਕਾਂ ਨੂੰ ਵੋਟਾਂ ਲਓ, ਨਾ ਕਿ ਕਿਸੇ ਹੋਰ ਚੀਜ਼ ਨਾਲ।
ਕੀ ਉਮੀਦਾਂ ਨੇ ਇਹਨਾਂ ਕੋਲੋਂ ਜਿਹੜੇ ਚੁਣੇ ਗਏ ਨੇ?
ਦੇਖੋ, ਜਿਹੜੇ ਚੁਣੇ ਗਏ, ਬਹੁਤ ਵੱਡੀਆਂ ਉਮੀਦਾਂ। ਮੈਂ ਪਹਿਲਾਂ ਹੀ ਜਿੱਦਾਂ ਦੱਸਿਆ ਕਿ ਬੜੀ ਪਾਰਖੂ ਅੱਖ ਹੈ ਸਰਦਾਰ ਭਗਵੰਤ ਸਿੰਘ ਮਾਨ ਸਾਡੇ ਸੀਐਮ ਸਾਹਿਬ ਔਰ ਅਰਵਿੰਦ ਕੇਜਰੀਵਾਲ ਜੀ, ਬੜੀ ਪਾਰਖੂ ਅੱਖ ਹੈ ਸਾਡੇ punjab ਦੇ ਪ੍ਰਧਾਨ ਸਾਹਿਬ ਅਮਨ ਅਰੋੜਾ ਜੀ। ਔਰ ਤੁਸੀਂ ਦੇਖੋ ਕਿ ਜਿੰਨੇ ਵੀ ਸਾਡੇ ਐਮਐਲਏ ਸਾਹਿਬਾਨ ਨੇ, ਉਹ ਵੀ ਬੜੇ ਬਹੁਤਾਤ ਜਿਹੜੇ ਆ, ਕਿੰਨੇ ਡਿਵੈਲਪਮੈਂਟ ਚੱਲ ਰਿਹਾ। ਸਾਡੇ ਅਸ਼ੋਕ ਪ੍ਰੈਸ਼ਰ ਜੀ ਜਿਹੜੇ ਆ ਸੈਂਟਰਲ ਤੋਂ ਸਾਡੇ ਵਿਧਾਇਕ ਨੇ ਔਰ ਉਹਨਾਂ ਨੇ ਦੇਖੋ ਪਹਿਲੇ ਦਿਨ ਤੋਂ ਹੀ ਨਾਰਾ ਲਾਉਂਦੇ ਆ ਰਹੇ ਆ ਵੀ ਮੈਂ ਵਿਕਾਸ ਦਾ ਜਿਹੜਾ ਕੰਮ ਕਰਨਾ ਆ, ਔਰ ਉਸੇ ਵਿਕਾਸ ਦੀ ਲੜੀ ਦੇ ਤਹਿਤ ਅਨੇਕਾਂ ਹੀ ਕੰਮ ਜਿਹੜੇ ਆ, ਇਲੈਕਸ਼ਨ ਤਾਂ ਹੁਣ ਹੋਈ ਹੈ, ਉਸ ਤੋਂ ਪਹਿਲਾਂ ਹੀ ਬੜੇ ਕੰਮ ਜਿਹੜੇ ਆ ਐਮਐਲਏ ਸਾਹਿਬ ਤੋਂ ਅਸੀਂ ਪਾਸ ਕਰਵਾ ਕੇ ਤੇ ਆਪਣੇ ਵਾਰਡ ਦੇ ਵਿੱਚ ਨਵੇਂ ਟਿਊਬਵੈੱਲ, ਨਵੀਆਂ ਸੜਕਾਂ, ਕਈ ਕੰਮ ਕਰਵਾਏ ਆ। ਔਰ ਇਹ ਵਿਕਾਸ ਦੀ ਜਿਹੜੀ ਲੜੀ ਹੈ ਉਹ ਟੁੱਟੇਗੀ ਨਹੀਂ, ਵਿਕਾਸ ਦੀ ਲਹਿਰ ਇਸੇ ਤਰ੍ਹਾਂ ਚੱਲਦੀ ਰਹੇਗੀ।
ਵਿਧਾਇਕ ਗੋਗੀ ਦੀ ਕਮੀ ਮਹਿਸੂਸ ਹੋ ਰਹੀ ਹੈ ਅੱਜ?
ਦੇਖੋ, ਪਰਿਵਾਰ ਦਾ ਕੋਈ ਜੀ ਜਦੋਂ ਜਾਂਦਾ ਹੈ, ਨਿਖੜਦਾ ਨਾ, ਤੇ ਉਹਨਾਂ ਦੀ ਕਮੀ ਜਿਹੜੀ ਆ ਬਹੁਤ ਮਹਿਸੂਸ ਹੁੰਦੀ ਹੈ। ਜੋ ਉਹਨਾਂ ਦਾ ਸੁਭਾਅ ਸੀਗਾ, ਜੋ ਉਹਨਾਂ ਦਾ ਹਸਮੁਖ ਚਿਹਰਾ ਸੀਗਾ, ਉਹ ਅੱਜ ਵੀ ਅੱਖਾਂ ਦੇ ਸਾਹਮਣੇ ਹੈ ਤੇ ਉਹਨਾਂ ਦੇ ਜਿਹੜੇ ਬੋਲ ਨੇ ਅੱਜ ਵੀ ਕੰਨਾਂ ਦੇ ਵਿੱਚ ਗੂੰਜਦੇ ਆ। ਤੇ ਕਿਉਂਕਿ ਉਹਨਾਂ ਨੇ ਵਿਧਾਇਕ ਹੋਣ ਦੇ ਬਾਵਜੂਦ ਵੀ ਆਪਣੇ ਆਪ ਨੂੰ ਕਦੀ ਇਸ ਤਰ੍ਹਾਂ ਉਹਨਾਂ ਨੇ ਸ਼ੋਅ ਨਹੀਂ ਸੀ ਕੀਤਾ। ਸਾਰਿਆਂ ਨਾਲ ਮਿਲਣਾ ਵਰਤਣਾ, ਪਿਆਰ ਕਰਨਾ, ਇਹ ਸੀ ਉਹਨਾਂ ਦੀ ਇੱਕ ਵਡਿਆਈ, ਇਹ ਖੂਬੀ ਸੀ ਉਹਨਾਂ ਦੀ।
ਜੇ ਹੁੰਦੇ ਤਾਂ ਗੱਲ ਹੋਰ ਸੀ ਅੱਜ।
ਤੇ ਬਸ ਇਹ ਆ ਵੀ ਉਹਨਾਂ ਦੀ ਜਿਹੜੀ ਕਮੀ ਹੈ, ਜਦ ਤੱਕ ਮੈਂ ਸਮਝਦਾ ਵੀ ਸਾਡੇ ਸਾਰਿਆਂ ਦੇ ਸਾਥ ਚੱਲ ਰਹੇ ਹੈ, ਗੋਗੀ ਜੀ ਦੀ ਕਮੀ ਸਾਨੂੰ ਹਮੇਸ਼ਾ ਮਹਿਸੂਸ ਹੁੰਦੀ ਰਹੇਗੀ।
ਸੋਮਾ ਸਰ, ਅੱਜ ਉਹ ਦਿਨ ਆ ਗਿਆ ਜਿਹਦੀ ਲੋਕ ਉਡੀਕ ਕਰ ਰਹੇ ਸੀ, ਲੁਧਿਆਣੇ ਨੂੰ ਮੇਅਰ ਕਦੋਂ ਮਿਲੂਗਾ? ਕੀ ਕਹੋਗੇ? ਪਹਿਲਾਂ ਤਾਂ ਅੱਜ ਮੇਅਰ ਦੀ ਜਿਹੜੀ ਅਨਾਉਂਸਮੈਂਟ ਵੀ ਹੋਣ ਲੱਗੀ।
ਸਭ ਤੋਂ ਪਹਿਲਾਂ ਤਾਂ ਮੈਂ ਧੰਨਵਾਦ ਕਰਦਾ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਦਾ, ਪੰਜਾਬ ਆਮ ਆਦਮੀ ਪਾਰਟੀ ਦੇ ਪ੍ਰਧਾਨ ਅਮਨ ਅਰੋੜਾ ਜੀ ਦਾ ਤੇ ਹਰਦੀਪ ਸਿੰਘ ਮੁੰਡੀਆਂ ਜੀ ਸਾਡੇ ਜਿਹੜੇ ਕੈਬਨਿਟ ਮਿਨਿਸਟਰ ਉਹਨਾਂ ਦਾ, ਜਿਨ੍ਹਾਂ ਦੀ ਯੋਗ ਅਗਵਾਈ ਥੱਲੇ ਅੱਜ ਲੁਧਿਆਣਾ ਨੂੰ ਨਵਾਂ ਮੇਅਰ ਮਿਲਿਆ। ਨਵੇਂ ਮੇਅਰ ਦੇ ਰੂਪ 'ਚ ਪ੍ਰਿੰਸੀਪਲ ਇੰਦਰਜੀਤ ਕੌਰ ਤੇ ਰਕੇਸ਼ ਪ੍ਰਾਸ਼ਰ ਜੀ ਜਿਹੜੇ ਸੀਨੀਅਰ ਡਿਪਟੀ ਮੇਅਰ ਤੇ ਪ੍ਰਿੰਸ ਜੌਰਜ ਜੀ ਜਿਹੜੇ ਡਿਪਟੀ ਮੇਅਰ ਬਣੇ ਨੇ। ਸਭ ਤੋਂ ਪਹਿਲਾਂ ਮੈਂ ਇਹਨਾਂ ਨੂੰ ਵਧਾਈ ਦਿੰਦਾ ਤੇ ਆਸ ਕਰਦਾ ਵੀ ਇਹ ਲੁਧਿਆਣੇ ਸ਼ਹਿਰ ਦੀ ਬਿਹਤਰੀ ਤਰੱਕੀ ਲਈ ਦਿਨ ਰਾਤ ਮਿਹਨਤ ਕਰਨਗੇ ਤੇ ਲੁਧਿਆਣਾ ਸ਼ਹਿਰ ਨੂੰ ਪੰਜਾਬ 'ਚ ਇੱਕ ਨੰਬਰ ਸ਼ਹਿਰ ਬਣਾਉਣ ਲਈ ਆਪਣਾ ਯੋਗਦਾਨ ਪਾਉਣਗੇ।
ਅੱਛਾ, ਕੀ ਲੱਗਦਾ ਕਿ ਜਿਹੜੇ ਨਾਮ ਅਨਾਉਂਸਮੈਂਟ ਕੀਤੇ ਗਏ, ਜਿਨ੍ਹਾਂ ਨੂੰ ਚੁਣਿਆ ਗਿਆ, ਵੀ ਜਿਨ੍ਹਾਂ ਤੇ ਭਰੋਸਾ ਜਤਾਇਆ ਗਿਆ, ਕਿੰਨੀਆਂ ਕੀ ਉਮੀਦਾਂ ਲੋਕਾਂ ਨੂੰ ਹੈਗੀਆਂ ਤੇ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਇਹਨਾਂ ਤੋਂ ਆ?
ਬਹੁਤ ਵੱਡੀਆਂ ਉਮੀਦਾਂ ਨੇ ਲੁਧਿਆਣਾ ਸ਼ਹਿਰ ਦੇ ਲੋਕਾਂ ਨੂੰ, ਆਮ ਆਦਮੀ ਪਾਰਟੀ ਦੇ ਵਲੰਟੀਅਰ ਨੂੰ, ਲੀਡਰ ਸਾਹਿਬਾਨ ਨੂੰ ਕਿ ਤਿੰਨੇ ਜਣੇ ਸ਼ਹਿਰ ਦੀ ਬਿਹਤਰੀ ਲਈ, ਤਰੱਕੀ ਲਈ ਆਪਣਾ ਯੋਗਦਾਨ ਪਾਉਣਗੇ।
ਅੱਛਾ, ਹੋਰ ਵੀ ਬਹੁਤ ਸਾਰੇ ਨਾਮ ਜਿਹੜੇ ਸਾਹਮਣੇ ਆ ਰਹੇ ਸੀ ਚਰਚਾ ਦੇ ਵਿੱਚ, ਜਿਵੇਂ ਤੁਹਾਨੂੰ ਪਤਾ ਹੀ ਹੈ, ਤੇ ਉਹਨਾਂ ਦੇ ਨਾਮ ਰਹਿ ਗਏ, ਕਿਸੇ ਨਾ ਕਿਤੇ ਉਹ ਵੀ ਮਾਯੂਸ ਹੋਣਗੇ, ਉਹਨਾਂ ਬਾਰੇ ਕੀ ਕਹੋਗੇ?
ਮੈਂ ਤਾਂ ਇਹ ਕਹੂੰ ਵੀ ਜੋ ਪਾਰਟੀ ਨੇ ਫੈਸਲਾ ਲਿਆ, ਪਾਰਟੀ ਨੇ ਸ਼ਹਿਰ ਦੀ ਬਿਹਤਰੀ ਲਈ, ਤਰੱਕੀ ਲਈ ਫੈਸਲਾ ਲਿਆ ਤੇ ਸਾਰਿਆਂ ਨੂੰ ਇਹਨਾਂ ਦੀ ਯੋਗ ਅਗਵਾਈ 'ਚ ਰਲ ਕੇ ਕੰਮ ਕਰਨਾ ਚਾਹੀਦਾ। ਕੋਈ ਨਹੀਂ, ਇਹ ਕੁੰਭ ਦਾ ਮੇਲਾ ਨਹੀਂ ਜਿਹੜਾ 12 ਸਾਲ ਬਾਅਦ ਆਉਣਾ। ਇਹ ਪਾਰਟੀ ਕਿਤੇ ਨਾ ਕਿਤੇ ਮਾਣ ਸਤਿਕਾਰ ਹਰ ਵਰਕਰ ਨੂੰ ਦਿੰਦੀ ਆ ਤੇ ਮੈਂ ਆਸ ਕਰਦਾ ਵੀ ਜਿੰਨੇ ਵੀ ਸ਼ਹਿਰ ਦੇ ਸਾਡੇ ਕਾਉਂਸਲਰ ਨੇ, ਚਾਹੇ ਉਹ ਆਪੋਜੀਸ਼ਨ ਪਾਰਟੀ ਦੇ ਨੇ, ਉਹਨਾਂ ਨੂੰ ਵੀ ਮੈਂ ਬੇਨਤੀ ਕਰੂੰਗਾ ਵੀ ਆਓ ਰਲ ਕੇ ਲੁਧਿਆਣਾ ਸ਼ਹਿਰ ਦੀ ਬਿਹਤਰੀ ਤਰੱਕੀ ਲਈ ਪ੍ਰਿੰਸੀਪਲ ਇੰਦਰਜੀਤ ਕੌਰ ਤੇ ਸਮੁੱਚੇ ਜਿਹੜੇ ਸਾਡੇ ਹਲਕਿਆਂ ਦੇ ਐਮਐਲਏ ਨੇ, ਉਹਨਾਂ ਦੀ ਯੋਗ ਅਗਵਾਈ ਥੱਲੇ ਸ਼ਹਿਰ ਦੀ ਬਿਹਤਰੀ ਲਈ ਕੰਮ ਕਰੀਏ।
ਆਪੋਜੀਸ਼ਨ ਕਿਤੇ ਨਾ ਕਿਤੇ ਅੱਜ ਸੋਚਾਂ 'ਚ ਪਿਆ ਹੋਣਾ ਕਿ ਸਾਨੂੰ ਕੁਛ ਨਹੀਂ ਮਿਲਿਆ, ਆਮ ਆਦਮੀ ਪਾਰਟੀ ਨੇ ਮੋਰਚਾ ਫਤਿਹ ਕਰ ਲਿਆ, ਜਿਹੜੇ ਅੱਜ ਨਾਮ ਅਨਾਉਂਸ ਕਰਤੇ ਤੇ ਤਿੰਨੋਂ ਹੀ ਆਮ ਆਦਮੀ ਪਾਰਟੀ ਦੇ।
ਬਿਲਕੁਲ, ਅੱਜ ਬਹੁਤ ਖੁਸ਼ੀ ਦਾ ਮਾਹੌਲ ਆ ਲੁਧਿਆਣਾ ਸ਼ਹਿਰ ਦੇ ਲੋਕਾਂ ਲਈ ਤੇ ਅੱਜ ਸਰਕਾਰ ਦੇ ਜਿਹੜੇ ਨੁਮਾਇੰਦੇ ਅੱਜ ਚੁਣ ਕੇ ਆਏ ਨੇ, ਕਿਤੇ ਨਾ ਕਿਤੇ ਸਰਕਾਰ ਦਾ ਬਹੁਤ ਵੱਡਾ ਰੋਲ ਹੁੰਦਾ ਸ਼ਹਿਰ ਦੀ ਤਰੱਕੀ ਲਈ, ਬਿਹਤਰੀ ਲਈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰੂੰਗਾ ਵੀ ਆਪਾਂ ਰਲ ਮਿਲ ਕੇ ਕਿਤੇ ਨਾ ਕਿਤੇ ਆਓ ਸ਼ਹਿਰ ਦੀ ਬਿਹਤਰੀ ਤਰੱਕੀ ਲਈ ਰਲ ਕੇ ਹੰਭਲਾ ਮਾਰੀਏ ਤੇ ਲੋਕ ਇਹ ਗੱਲ ਯਾਦ ਰੱਖਣ ਵੀ ਜਿਹੜੀ ਇਹ ਸਰਕਾਰ ਸਾਡੀ ਆਮ ਆਦਮੀ ਪਾਰਟੀ ਦੀ ਆ, ਇਹਨਾਂ ਨੇ ਬਹੁਤ ਵੱਡੀ ਡਿਵੈਲਪਮੈਂਟ ਕਰਾਈ ਹੈ ਸ਼ਹਿਰ ਲਈ। ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ ਤੇ ਮੈਂ ਤੁਹਾਡੇ ਚੈਨਲ ਦੇ ਥਰੂ ਸਾਰੇ ਲੁਧਿਆਣਾ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਕਿ ਅੱਜ ਇੱਕ ਨਵੀਂ ਸ਼ੁਰੂਆਤ ਹੋਈ ਆ ਤੁਹਾਡੇ ਸ਼ਹਿਰ ਲਈ। ਅੱਜ ਤੁਹਾਡੇ ਸ਼ਹਿਰ ਦਾ ਮੇਅਰ ਬਣਿਆ, ਸੀਨੀਅਰ ਡਿਪਟੀ ਮੇਅਰ ਬਣਿਆ, ਡਿਪਟੀ ਮੇਅਰ ਬਣਿਆ ਤੇ ਜਿਹੜੇ ਤੁਹਾਡੇ ਕਾਉਂਸਲਰ ਨੁਮਾਇੰਦੇ ਨੇ ਅੱਜ ਤੋਂ ਬਾਅਦ ਤੁਹਾਡੇ ਏਰੀਆ ਦੀ ਤਰੱਕੀ ਲਈ, ਬਿਹਤਰੀ ਲਈ ਦਿਨ ਰਾਤ ਮਿਹਨਤ ਕਰਨਗੇ। ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਸੀਂ ਸਾਰੇ ਜਿੰਨੇ ਮੁਲਾਜ਼ਮ ਆ, ਲਗਭਗ 14,000 ਆ ਜੀ, ਜਿਹਦੇ 'ਚ ਸਾਰੇ ਮੁਲਾਜ਼ਮ ਆ, ਸਾਰੇ ਨਾਲ ਖੜਾਂਗੇ। ਇੱਕ ਦਿਨ ਵੀ ਤੁਹਾਨੂੰ ਕਦੀ ਭੈਣ ਜੀ ਵੱਲੋਂ ਸ਼ਿਕਾਇਤ ਨਹੀਂ ਆਊਗੀ ਕਿ ਅੱਜ ਜੀ ਸਾਨੂੰ ਹੜਤਾਲ ਕਰਨੀ ਸੁਣਨੀ ਪੈ ਗਈ ਜੀ, ਆ ਸਾਨੂੰ ਇਹੋ ਕਰਨਾ ਪਿਆ ਜੀ। ਇੱਕ ਸਾਡੀ ਬੇਨਤੀ ਹੈ ਜੀ।
ਉਹ ਇਹ ਆ ਕਿ ਜਦੋਂ ਪਿਛਲੀ ਵਾਰੀ ਐਜੀਟੇਸ਼ਨ 56 ਦਿਨ ਚੱਲੀ ਨਾ ਜੀ, ਲਗਭਗ 3200 ਮੁਲਾਜ਼ਮ ਜਿਹੜੇ ਨੇ ਸਾਰੇ ਉਹ ਆਮ ਆਦਮੀ ਪਾਰਟੀ ਨੇ ਪੱਕੇ ਕੀਤੇ ਜੀ। ਉਹਦੇ 'ਚ ਲਗਭਗ 436 ਕੁ ਦੇ ਕਰੀਬ ਓਵਰ ਏਜ ਜਿਹੜੇ ਨੇ ਉਹ ਰਹਿ ਗਏ ਸੀ ਜੀ। ਮਾਨਯੋਗ ਸੀਐਮ ਸਾਹਿਬ ਨਾਲ ਵੀ ਮੇਰੀ ਗੱਲ ਹੋਈ ਸੀ ਜੀ ਉਦੋਂ, ਜਦੋਂ ਤੁਸੀਂ ਨਾਲ ਉੱਥੇ ਬੈਠੇ ਸੀ ਜੀ, ਤੇ ਉਸ ਸਮੇਂ ਵੀ ਮੈਂ ਉਹਨਾਂ ਨੂੰ ਰਿਕੁਐਸਟ ਕੀਤੀ ਸੀ। ਮੈਂ ਕਿਹਾ ਜੀ ਪਲੀਜ਼ ਜਿਹੜੇ ਬਕਾਇਆ ਰਹਿ ਗਏ ਵਿਚਾਰੇ ਇੱਥੇ ਹੀ ਲੱਗੇ ਸੀਗੇ, ਇਹਨਾਂ ਨੂੰ ਤਾਂ ਇੱਥੇ ਹੀ ਪੱਕੇ ਕਰ ਦਿਓ। ਉਹਨਾਂ ਨੇ ਮੰਨ ਲਿਆ ਸੀ। ਹੁਣ ਤੁਹਾਡੇ ਸਾਹਮਣੇ ਭੈਣ ਜੀ ਮੇਅਰ ਬਣੇ ਨੇ, ਇਹਨਾਂ ਨੂੰ ਬੇਨਤੀ ਆ ਕਿ ਮਤਲਬ ਹਾਊਸ ਨੇ ਵੀ ਪਾਸ ਕੀਤਾ ਹੋਇਆ ਜੀ, ਰੈਜੂਲੇਸ਼ਨ ਵੀ ਪਾਸ ਆ ਜੀ, ਸਟੇਟ ਗਵਰਨਮੈਂਟ ਨੇ ਵੀ ਮੰਨ ਲਿਆ ਜੀ, ਨੋਟੀਫਿਕੇਸ਼ਨ ਵੀ ਹੋ ਗਿਆ ਜੀ। ਹੁਣ ਨਿਯੁਕਤੀ ਪੱਤਰ ਤੁਹਾਡੇ ਹੱਥ 'ਚੋਂ ਮਿਲਣੇ ਚਾਹੀਦੇ ਜੀ।
ਆਮ ਆਦਮੀ ਪਾਰਟੀ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।